ਹਰਪ੍ਰੀਤ ਤਿਆਰ ਹੋ ਹੀ ਗਈ ਹੁਣ ਤਾਂ। ਚੱਲ ਹਰਪ੍ਰੀਤ ਨੂੰ ਛੱਡ ਆਉਂਗਾ, ਭੈਣ ਨੂੰ ਲਿਆਉਂਗਾ ਰਾਜਵੀਰ ਨੂੰ।
ਵੇ ਭਾਈ ਤੁਸੀਂ ਗਏ ਨਹੀਂ ਹਜੇ, ਕਿਹੜੇ ਵਕਤਾਂ ਦੇ ਤਿਆਰ ਹੋਏ ਹੋਗੇ? ਕਦੋਂ ਦਾ ਸਾਨੂੰ ਫੋਨ ਕਰਿਆ ਕੁੜੀ ਨੇ ਰਾਜਵੀਰ ਨੇ, ਤੂੰ ਤਾਂ ਹਜੇ ਤੱਕ ਨਹੀਂ ਗਏ ਲੈਣ ਕੁੜੀ ਨੂੰ।
ਬੇਬੇ ਤੂੰ ਨਾ ਆਪਦੀਆਂ ਗੱਲਾਂ ਆਪ ਹੀ ਮਨ ਚ ਬਣਾ ਲੈਣੀ ਐ, ਢਾ ਲੈਣੀ ਐ। ਉਹ ਹਰਪ੍ਰੀਤ ਨੇ ਜਾਣਾ ਸੀ, ਹਰਪ੍ਰੀਤ ਨੂੰ ਤਾਂ ਛੱਡ ਕੇ ਆਊਂ ਉਹਦੇ ਪੇਕੀ, ਭੈਣ ਨੂੰ ਮੈਂ ਲੈ ਕੇ ਆਉਂਗਾ ਰਾਜਵੀਰ ਨੂੰ। ਉਹ ਤਿਆਰ ਹੋਈ ਜਾਂਦੀ ਤਾਂ ਚਿਰ ਲੱਗ ਗਿਆ ਸੀਗਾ।
ਓਹੋ, ਅੱਛਾ ਹਰਪ੍ਰੀਤ ਵੀ ਜਾਊ ਆਪਦੇ ਪਿੰਡ।
ਨਾ ਉਹ ਨਹੀਂ ਜਾਊਗੀ ਹੁਣ, ਜਦੋਂ ਮੇਰੀ ਭੈਣ ਆਊਗੀ ਹਰਪ੍ਰੀਤ ਨਹੀਂ ਜਾਊਗੀ।
ਲੈ ਹਜੇ ਇੱਕ ਅੱਧਾ ਦਿਨ ਤਾਂ ਆਪਣੀ ਕੁੜੀ ਕੋਲੇ ਰਹਿ ਜਾਂਦੀ, ਰਾਜਵੀਰ ਕੋਲੇ ਕੋਈ ਦੇ ਦਿੰਦੀ ਪਕਾ ਕੇ ਦੋ ਰੋਟੀਆਂ, ਜਵਾਕੜੀ ਪੱਕੀਆਂ ਖਾ ਲੈਂਦੀ, ਫੇਰ ਵਗ ਜਾਂਦੀ ਦੋ ਦਿਨ ਠਹਿਰ ਕੇ।
ਬੇਬੇ ਹੁਣ ਤੂੰ ਹੈਗੀ ਹੈਗੀ, ਹੋਰ ਦੱਸ ਹੁਣ ਕੀ ਹੈ, ਇਹਨੂੰ ਵਗ ਜਾਂਦੇ, ਪਰ ਇਹਨੂੰ ਮਸਾਂ ਟਾਈਮ ਲੱਗਦਾ ਵਿਚਾਰੀ ਨੂੰ ਜਾਣ ਦਾ, ਇਹਦੇ ਵਿੱਚ ਤੂੰ ਐਂ ਕਰਨ ਲੱਗ ਜਾਨੀ ਹੈਗੀ।
ਲੈ ਦੇਖ ਲਾ, ਉਹ ਕੁੜੀ ਤਾਂ ਕੁੜੀ ਤਾਂ ਆਪਣੇ ਇੱਥੇ ਆਊਗੀ, ਹਰਪ੍ਰੀਤ ਉੱਥੇ ਵਗ ਜੂ, ਉਹ ਤਾਂ ਚਾਰ ਦਿਨ ਇੱਥੇ ਮਿਲਣ ਆਊਗੀ ਵਿਚਾਰੀ ਜਵਾਕੜੀ, ਰਾਜਵੀਰ ਤਾਂ ਕੰਮਾਂ ਤੋਂ ਕੜਾ ਚੜਾ ਕੇ ਉੱਥੋਂ।
ਬੇਬੇ ਜੇ ਤੇਰੀ ਨੂੰਹ ਹੈ ਤਾਂ ਕਿਸੇ ਦੀ ਉਹ ਧੀ ਵੀ ਹੈ, ਉਹਦੇ ਬਾਰੇ ਵੀ ਮਾੜਾ ਮੋਟਾ ਸੋਚ ਲਿਆ ਕਰ।
ਚੱਲ ਕੋਈ ਨਾ, ਤਾਂ ਮਾਵਾਂ ਧੀਆਂ ਡੰਗ ਲਾ ਲਾਂਗੇ, ਆਪੇ ਰਲ ਮਿਲ ਕੇ ਕਰ ਲਾਂਗੇ ਕੰਮ।
ਹਾਂ
ਤੇ ਤੁਸੀਂ ਹੁਣ ਵਗ ਜਾਓ, ਜਰਕਦੇ ਨੇ, ਮੈਂ ਦੱਸਾਂ ਉਹ ਡੀਕੀ ਜਾਂਦੀ ਹੋਊ, ਜਵਾਕੜੀ ਤਿਆਰ ਹੋਈ ਬੈਠੀ ਹੋਊਗੀ।
ਕੋਈ ਨਹੀਂ ਕੋਈ ਨਹੀਂ, ਮੈਂ ਜਾਊਂਗਾ, ਜਾ ਕੇ ਲੈ ਕੇ ਆਊਂਗਾ। ਤੂੰ ਤਾਂ ਐਵੇਂ ਹੀ ਕਰਦੀ ਰਹਿਣੀ ਹੈਗੀ। ਉਹ ਫੋਨ ਕਰ ਦੂਗੀ, ਉਹਦੇ ਕੋਲ ਫੋਨ ਹੈ ਹੁਣ, ਪੁਰਾਣੀਆਂ ਗੱਲਾਂ ਨਹੀਂ ਹੈਗੀਆਂ ਬੇਬੇ ਵੀ ਤਿਆਰ ਹੋ ਕੇ ਅਗਲਾ ਬੈਠਾ ਰਹੂਗਾ।
ਫੋਨ ਫੋਨ ਤਾਂ ਹੈਗਾ, ਉਹ ਮਸਾਂ ਉਹਦੀ ਸੱਸ ਨੇ ਹਾਂ ਕਰੀ ਐ। ਮੈਨੂੰ ਤਾਂ ਹੁਣ ਐਂ ਡਰ ਲੱਗੀ ਜਾਂਦਾ ਵੀ ਕਿਤੇ ਆਈ ਨਾ ਕਹਿ ਦੇ ਵੀ ਪੁੱਤ ਜਾਈ ਨਾ ਦੋ ਦਿਨ, ਮੈਂ ਤੇਰੇ ਨਾਨਕੀ ਜਾ ਆਉਣੀ ਆ ਉੱਥੇ, ਕਿਤੇ ਮੁੱਕਰ ਜੇ।
ਫਿਰ ਮੈਂ ਮੰਨ ਲਓ ਤਾਂ ਮੈਂ ਬੇਬੇ ਮੈਂ ਮੰਨ ਲਓ ਤਾਂ ਲਿਆਉਣ ਨਹੀਂ ਲੱਗਿਆ। ਜੇ ਭੈਣ ਫੋਨ ਕਰੂਗਾ ਫੇਰ ਹੀ ਜਾਊਂ ਮੈਂ, ਆਪਦੇ ਸਹੁਰੇ ਜਾ ਕੇ ਨਾ ਪਹਿਲਾਂ ਉੱਥੇ ਚਾਹ ਪਾਣੀ ਪੀ ਕੇ ਬਹਿ ਕੇ ਫੇਰ ਫੋਨ ਕਰੂੰਗਾ, ਜੇ ਹਾਂ ਕਹੂ ਫੇਰ ਜਾਊਂਗਾ ਮੈਂ।
ਮਸਾਂ ਹਾਂ ਕਰੀ ਹੈਗੀ। ਤੇ ਦੋ ਘੰਟੇ ਤੂੰ ਦੋ ਘੰਟੇ ਤੂੰ ਸੌਰੀ ਲਾ ਦੇਂਗਾ, ਐ ਨਹੀਂ ਪਤਾ ਐਨੇ ਉਹਦੀ ਸੱਸ ਕਿਤੇ ਐ ਕਹਿ ਦੇ ਵੀ ਜਾਈ ਨਾ ਭਾਈ, ਕਵੇਲਾ ਹੋ ਗਿਆ।
ਇਹਦਾ ਮੈਂ ਤੇਰੀਆਂ ਗੱਲਾਂ ਤੋਂ ਹਿਸਾਬ ਲਾਉਣਾ ਵੀ ਤੂੰ ਪਹਿਲਾਂ ਐਂ ਕਹਿੰਦੀ ਮੈਂ ਪਹਿਲਾਂ ਭੈਣ ਨੂੰ ਲਿਆਵਾਂ, ਹਰਪ੍ਰੀਤ ਨੂੰ ਮਗਰੋਂ ਛੱਡ ਕੇ ਆਵਾਂ।
ਹਾਂ ਹਾਂ, ਮੇਰਾ ਤਾਂ ਆਹੀ ਇਰਾਦਾ ਸੀ।
ਜੱਬ ਖਾਨਾ ਹੋਰ ਪੰਗਾ ਪੈ ਜਾਊਗਾ, ਭੈਣ ਨੇ ਜਾਣ ਨਹੀਂ ਦੇਣਾ ਹਰਪ੍ਰੀਤ ਨੂੰ, ਹੋਰ ਸਿਆਪਾ ਪੈ ਜੂ ਆਪਣੇ ਘਰੇ।
ਮੈਂ ਤਾਂ ਆਪਦੇ ਮਨ 'ਚ ਹੁਣ ਆਈ ਸਕੀਮ ਸੋਚ ਕੇ ਆਈ ਸੀ, ਮੈਂ ਕਿਹਾ ਪਹਿਲਾਂ ਭੱਜ ਕੇ ਨਾ ਜਰਕਦੇ ਨੇ ਨਾ ਗੱਡੀ ਲਿਜਾ ਕੇ ਰਾਜਵੀਰ ਨੂੰ ਲਿਆਊਗਾ, ਉਦੋਂ ਮਗਰੋਂ ਮੈਂ ਕਿਹਾ ਚੱਲ ਹਰਪ੍ਰੀਤ ਨੂੰ ਛੱਡ ਆਊਗਾ।
ਉਹ ਇੱਕੋ ਹੀ ਗੱਲ ਹੈ ਬੇਬੇ, ਇੱਕੋ ਹੀ ਗੱਲ ਹੈ, ਬੜਾ ਫਰਕ ਨਹੀਂ ਹੈਗਾ। ਮੈਂ ਮੇਰੀ ਗੱਲ ਸੁਣ, ਹਰਪ੍ਰੀਤ ਤਿਆਰ ਹੋ ਗਈ ਹੂ, ਹਰਪ੍ਰੀਤ ਨੂੰ ਛੱਡ ਕੇ ਉਹਦੀ ਪੇਕੀ ਗਾਹਾਂ ਜਾ ਕੇ ਲਿਆਉਂਗਾ, ਦੋ ਮਿੰਟਾਂ ਹੀ ਤਾਂ ਗੱਲ ਹੈ ਸਾਰੀ।
ਮੈਂ ਜੇ ਵੇ ਜੇ ਪੁੱਤ ਤੇਰੀ ਸੱਸ ਨੇ ਕਹਿਤਾ ਵੀ ਰਾਏ ਭਾ ਮਸਾਂ ਮਸਾਂ ਆਇਆਂਗਾ, ਤੇ ਫਿਰ ਤੂੰ ਆ ਨੀ ਪਤਾ ਕਿਤੇ ਆਪਦੇ ਸਹੁਰੀ ਰਹਿ ਜੇ।
ਨਹੀਂ ਰਹਿੰਦਾ, ਨਹੀਂ ਰਹਿੰਦਾ, ਉਹ ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ, ਤੈਨੂੰ ਕੇਰਾਂ ਕਹਿਤਾ ਮੈਂ।
ਚੱਲ ਠੀਕ ਹੈ, ਚੰਗਾ ਚੱਲ। ਹੁਣ ਆ- ਤਿਆਰ ਹੋਏ ਬੈਠੇ ਨੇ, ਐ ਨੀ ਵੀ ਜਰਕਦੇ ਨੇ ਵਗ ਜੀਗੇ। ਮੈਨੂੰ ਤਾਂ ਹੁਣ ਐ ਨੀ ਪਤਾ ਵੀ ਕਿਤੇ ਹਰਪ੍ਰੀਤ ਨੂੰ ਛੱਡਣ ਗਿਆ ਜਾਂ ਕਿ ਉੱਥੇ ਆਪਦੇ ਸਹੁਰੀ ਰਹਿ ਪਏ, ਕਿਤੇ ਸਵੇਰੇ ਲੈ ਕੇ ਆਵੇ ਹਰ ਉਹਨੂੰ ਕੁੜੀ ਨੂੰ।
ਤੂੰ ਮੈਂ ਮਰ ਜਾਏ ਤਾਂ ਨਿਗਾਲੀਆਂ ਐਨਕਾਂ, ਮੈਂ ਤਾਂ ਕਾਲੀਆਂ ਐਨਕਾਂ ਭਾਲਦੀ ਸੀ। ਕਾਲੀਆਂ ਐਨਕਾਂ ਕਿਹੜੀਆਂ? ਮੈਂ ਤਾਂ ਆਪਦੀ ਪੇਕੀਆਂ ਤੇ ਕੀ ਐਨਕਾਂ ਲਾ ਕੇ ਜਾਊਂਗੀ। ਇਹ ਤਾਂ ਆਪ ਨਹੀਂ ਦੀਂਦਾ, ਸਾਰੀਆਂ ਨਿਗਾਲੀਆਂ ਚੱਕੀ ਫਿਰਦਾ ਹੈਗਾ। ਸਾਰਾ ਦਿਨ ਨਿਗਾਲੀਆਂ ਐਨਕਾਂ ਲਿਆ ਲਿਆ ਢੇਰ ਲਾ ਰੱਖਿਆ, ਐ ਨਹੀਂ ਵੀ ਕੋਈ ਚੱਜ ਦੀਆਂ ਐਨਕਾਂ ਲਿਆਵੇ। ਉਹ ਚੱਕਰ ਆਉਂਦੇ ਨੇ ਪੱਤੇ ਦੇ ਜਦੋਂ ਲਾਉਣੀ ਆ। ਉਹ ਦਿਲ ਆਇਆ ਹੀ ਫਿਰਦਾ ਸੀ ਇੱਕ ਦਿਨ ਕਾਲੀਆਂ ਜਿਹੀਆਂ ਐਨਕਾਂ, ਬਲਾ ਸੋਹਣਾ ਦੀਂਦਾ ਸੀ। ਆ ਹੈ ਨੀ ਇਹਨਾਂ ਚ ਦੀਂਦਾ, ਦੇਖ ਕਿੱਡਾ ਸੋਹਣਾ ਰੱਬ ਦੀਂਦਾ ਹੈ। ਹਾਏ ਹਾਏ, ਮੈਂ ਤਾਂ ਲਾ ਕੇ ਰੱਖਿਆ ਕਰੂੰ ਐਨਕਾਂ, ਮੈਂ ਤਾਂ ਲਾਉਂਦੀ ਨਹੀਂ ਹੁਣ।
ਹਰਪ੍ਰੀਤ ਤਿਆਰ ਹੋ ਗਈ, ਤੈਨੂੰ ਛੱਡਿਆ ਮੈਂ, ਚੱਲ ਚੱਲੀਏ।
ਹਾਂ,
ਐਨਕਾਂ ਲਾ ਕੇ ਜਾਵੇਂਗੀ?
ਆ ਦੇਖੀ ਐਨਕਾਂ ਲਾਈਆਂ ਮੈਂ ਅੱਜ।
ਉਹ ਤਾਂ ਬੁੜੀ ਜੀ ਲੱਗਦੀ ਐ ਐਨਕਾਂ ਨਾਲ ਤੂੰ।
ਤੂੰ ਨਾ ਮੈਨੂੰ ਕੁਛ ਕਰਨ ਨਹੀਂ, ਬੁੜੀ ਵੀ ਲੱਗਦੀਆਂ ਹੁਣ ਮਟਿਆਰ ਲੱਗਦੀਆਂ।
ਫਿਰ ਆਪ ਹੀ ਤੂੰ ਮੈਨੂੰ ਐਂ ਕਹਿੰਦੇ ਮੈਨੂੰ ਦੱਸਿਆ ਨਾ।
ਹਾਂ ਦੱਸਿਆ ਨਾ, ਟੋਕਣ ਨੂੰ ਰਿਹਾ ਕਰ ਤੂੰ ਮੂਹਰੇ। ਮੈਂ ਤਾਂ ਮਸਾਂ ਐਨਕਾਂ ਲਾਈਆਂ ਸੀ ਚੱਕ ਕੇ, ਆਪ ਤੂੰ ਸਾਰਾ ਦਿਨ ਲਾਈ ਫਿਰਦਾ, ਮੈਂ ਨਹੀਂ ਲਾਉਂਦੀ।
ਲਾ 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 ਚੰਗਾ ਲਾ ਲਾ ਫਿਰ। ਚੱਲ ਫਿਰ ਤੈਨੂੰ ਛੱਡ ਕੇ ਭੈਣ ਨੂੰ ਵੀ ਲੈ ਕੇ ਆਉਣਾ ਤੀ, ਮੈਨੂੰ ਟਾਈਮ ਲੱਗ ਜੂ ਐਵੇਂ ਮਾੜਾ ਮਾੜਾ ਨਾ।
ਕਿਆ ਛੱਡਣ ਦੀ ਕਾਹਲੀ ਹੋਈ ਪਈ ਐ, ਘਰੋਂ ਕੱਢਣ ਦੀ ਵੀ ਛੇਤੀ ਤੈਨੂੰ ਕੱਢ ਦਿਆਂ ਘਰੋਂ, ਭੈਣ ਨੂੰ ਲਿਆਵਾਂ।
ਫਿਰ ਤੂੰ ਐਂ ਕਰਨਾ ਜਾਂ ਤੂੰ ਮੈਂ ਪਹਿਲਾਂ ਭੈਣ ਨੂੰ ਲਿਆਉਣਾ, ਤੂੰ ਫਿਰ ਮਗਰੋਂ ਵਗ ਜੀ।
ਐ ਐ ਕਿਵੇਂ ਲਿਆਵੇਂਗਾ ਭੈਣ ਨੂੰ?
ਕਿਉਂ ਕੀ ਗੱਲ?
ਜਦੋਂ ਮੈਂ ਨਾਲ ਗੱਡੀ 'ਚ ਚੜੀ, ਮੈਂ ਪਹਿਲਾਂ ਉਹਦੇ ਪੇਕੀ ਜਾਊਂ, ਫੇਰ ਤੇਰੀ ਭੈਣ ਨੂੰ ਲੈ ਕੇ ਆਈ ਬਾਅਦ 'ਚ ਜਾ ਕੇ। ਨਾਲੇ ਨਾ ਗੱਡੀ ਤਾਈ ਪੁੱਛ ਗਈ ਮਾਇਆ।
ਗੱਡੀ ਤਾਈ ਪੁੱਛ ਗਈ ਨਾ ਫਿਰ ਜੋ ਗੱਡੀ ਤਾਂ ਤਾਈ ਲੈ ਕੇ ਜਾਊਗੀ, ਆਪਾਂ ਕਾਹਤੇ ਜਾਵਾਂਗੇ?
ਆਹੋ
ਆਪਾਂ ਮੋਟਰਸਾਈਕਲ ਤੇ ਜਾਵਾਂਗੇ ਹੁਣ।
ਓਏ ਉਹ ਤਾਂ ਦਸ ਮਿੰਟਾਂ 'ਚ ਚੜਾ ਕੇ ਮੁੜ ਆਉਣਗੇ, ਕੁੜੀ ਉਹਨਾਂ ਦੀ ਰਮਦਿੱਤੇ ਵਾਲੇ ਉਤਰੂ ਕੈਂਚੀਆਂ ਤੇ।
ਉਹਨਾਂ ਨੂੰ ਕਾਹਨੂੰ ਗੱਡੀ ਦੇਣੀ ਸੀਗੀ?
ਆ ਗੱਡੀ ਤਾਂ ਨਹੀਂ ਦੇਣੀ ਸੀ ਤਾਈ ਨਾ ਕਰੀ ਤਾਂ ਮੈਂ ਬਥੇਰੀ ਤਾਈ ਨੂੰ ਬਥੇਰੀ ਸੁਣਾਈ ਕਰੀ ਐ। ਮਾਂ ਕਹਾ ਤੇਰੀ ਨੂੰਹ ਨੂੰ ਭੇਜਣਾ ਸੀ ਗੱਡੀ ਪੁੱਛਣ, ਤੈਂ ਨਹੀਂ ਸੀ ਆਉਣਾ।
ਹਾਂ ਕਹਿੰਦੇ ਨਹੀਂ ਤਾਂ ਅਸੀਂ ਗੱਡੀ ਦੇ ਦੇਣ ਵਾਲੇ, ਤੁਸੀਂ ਐਂ ਕਰ ਦਿਓ ਕਹਿੰਦੇ ਮਗਰੋਂ।
ਨਹੀਂ ਮੈਂ ਕਹਿੰਦਾ ਨਹੀਂ ਤੁਸੀਂ ਬੇਇੱਜ਼ਤੀ ਕਰਦੇ ਹੋ, ਨਾ ਗੱਡੀ ਦਿੱਤੀ। ਉਹੀ ਗੱਲ ਨਾਲੇ ਜਿਵੇਂ ਕਹਿੰਦੇ ਹੁੰਦੇ ਉਹ ਕਿ ਕੀ ਕਹਿੰਦੀਆਂ ਹੁੰਦੀਆਂ ਬੁੜੀਆਂ, ਮੇਰੇ ਤਾਂ ਦਿਮਾਗ 'ਚ ਨਹੀਂ ਆਉਂਦਾ। ਉਹ ਕਹਿੰਦਾ ਕੁੱਡਰ ਖਾਇਆ।
ਉਹ ਫਿਰ ਉਹੀ ਤਾਂ ਤੈਨੂੰ ਕਹਿੰਦੇ ਕੇਰਾਂ ਤਾਂ ਕਹਿੰਦੇ ਦੂਜੀ ਵਾਰ ਤਾਂ ਨਹੀਂ ਕਹਾਉਣਾ ਸੀ, ਹੁਣ ਹੁਣ ਕਾਹਨੂੰ ਦੇਣੀ ਸੀ ਗੱਡੀ ਮਾਇਆ ਨੂੰ?
ਹਾਂ ਹਾਂ ਹੁਣ ਉਹੀ ਗੱਲ ਹੋ ਗਈ ਆਪਣੇ ਨਾਲ, ਨਾ ਗੱਡੀ ਦਿੱਤੀ ਅੱਗੇ ਨਾ ਕੁੱਡਰ ਕਹਾਇਆ, ਨਾ ਅਗਲੀ ਨੇ ਸੌ ਸੌ ਬੋਲੀਆਂ ਬੋਲੀਆਂ।
ਮੇਰੀ ਗੱਲ ਸੁਣ, ਆਪਾਂ ਮਗਰੋਂ ਕਰਾਂਗੇ ਫੋਨ, ਉਹਨਾਂ ਨੇ ਮੁੜ ਕੇ ਨਹੀਂ ਆਉਣਾ, ਫਿਰ ਉਹ ਐਂ ਆਖਣੇ ਉੱਥੇ ਫੋਨ ਕਰੀ ਜਾਂਦੇ ਤੁਸੀਂ, ਆਪਾਂ ਜਾਣਾ ਸੀਗਾ।
ਹਾਂ ਹਾਂ ਉਹ ਫਿਰ ਤਾਂ ਮੁੰਡਾ ਲੈ ਕੇ ਜਾਊਗਾ, ਮੁੰਡਾ ਤਾਂ ਵਿਚਾਰਾ ਨਰਮ ਹੈ, ਜਵਾਕ ਤਾਂ ਬੋਲਦਾ ਨਹੀਂ, ਥੱਲੇ ਲਾ ਰੱਖਿਆ ਉਹਨੇ, ਉਹੀ ਚਾਂਬੜੀ ਹੋਈ ਹੈ।
ਜਵਾਕ ਤਾਂ ਨਹੀਂ ਬੋਲਦਾ ਫਿਰ ਹੁਣ ਕਿਵੇਂ?
ਹਾਂ ਉਹ ਨੂੰਹ ਭੈੜੀ ਹੈ ਤਾਈ ਦੀ, ਤਾਈ ਕਿੱਦਾਂ ਨਹੀਂ ਭੈੜੇ।
ਉਹ ਤਾਈ ਤਾਂ ਬਥੇਰੀ ਨਾਲ ਵੀ ਤਾਂ ਹੀ ਆਪਾਂ ਨੂੰ ਦਰ ਬਜਾ ਜਾਂਦਾ, ਤਾਈ ਨੂੰ ਦੇ ਦਿੰਦੇ ਆ ਗੱਡੀ।
ਨਾਲੇ ਫਿਰ ਉਹੀ ਗੱਲ ਆ, ਧੀਆਂ ਤਾਂ ਜਿਵੇਂ ਕਹਿੰਦੇ ਹੁੰਦੇ ਸਾਂਝੀਆਂ ਹੁੰਦੀਆਂ, ਜਿਵੇਂ ਕੁੜੀ ਨੂੰ ਜਵਾਬ ਦੇ ਦਿੰਦੀ ਤਾਈ ਸਾਰੇ ਪਿੰਡ 'ਚ ਭੰਡ ਦਿੰਦੀ ਵੀ ਸਾਡੀ ਕੁੜੀ ਲਿਆਉਣੀ ਸੀ, ਗੱਡੀ ਨਹੀਂ ਦਿੱਤੀ, ਗੱਡੀ ਨਹੀਂ ਦਿੱਤੀ, ਤਾਂ ਕਰਕੇ ਮੈਂ ਗੱਡੀ ਦਿੱਤੀ ਕੁੜੀ ਦੀ ਮਾਰੀ ਨੇ।
ਚੱਲ ਫਿਰ ਚੁੱਪ ਕਰਕੇ ਬਹਿ ਜਾ, ਹੁਣ ਜਦੋਂ ਆਥਣੇ ਮੁੜ ਕੇ ਆਉਣਗੇ ਫਿਰ ਜਾਣਾ ਪਊ ਆਪਾਂ ਨੂੰ।
ਹਾਂ ਮੈਂ ਤਾਈ ਨੂੰ ਐ ਆਖਿਆ ਵੀ ਜਿੱਦੇ ਕਿਤੇ ਤੇਰੀ ਨੂੰਹ ਨੂੰ ਲੋੜ ਹੋਈ ਗੱਡੀ ਦੀ, ਸਾਡੇ ਗੱਡੀ ਮੰਗਣ ਆਈ, ਤੇਰੀ ਨੂੰਹ ਨੂੰ ਭੇਜੀ, ਤੇਰੀ ਨੂੰਹ ਨਾ ਕਰੂੰ ਉਨੀ ਨਿੱਕੀ ਮੈਂ। ਹਾਂ
ਉਸੇ ਨੂੰ ਦੇਣੀ ਤੇ ਹੁਣ ਕਾਹਨੂੰ ਦੇਣੀ ਤੇ ਉਹਨੂੰ ਫਿਰ?
ਫਿਰ ਹੁਣ ਤਾਂ ਉਹ ਮੁੰਡਾ ਲੈ ਕੇ ਜਾਊ ਕਹਿੰਦੀ ਤਾਈ ਤਾਂ ਆਖੇ ਮੈਨੂੰ ਚਾਬੀ ਫੜਾ ਦੇ, ਮੈਂ ਆਖ ਜਣੇ ਦੀ ਗੱਡੀ ਜਾਣਦੀ ਹੁੰਨੀ ਐ, ਤੂੰ ਚਲਾ ਕੇ ਲੈ ਜਾਈਂ।
ਬੇਬੇ ਬੇਬੇ ਦਾ ਪਹਿਲਾਂ ਕਹਿੰਦੀ ਤੀ ਵੀ ਭਾਈ ਤੁਸੀਂ ਕਵੇਲਾ ਕਰਨਾ ਕਵੇਲਾ ਕਰਨਾ, ਵੀ ਕਿਤੇ ਆਪਦੇ ਜਾ ਕੇ ਤੁਸੀਂ ਕਵੇਲਾ ਹੋਗਾ ਤੇ ਸੌਰੀਆਂ ਰਹੇ ਪਈ ਵੀ ਰਾਜਵੀਰ ਨੂੰ ਕਦੋਂ ਲੈ, ਉਹੀ ਗੱਲ ਮੈਨੂੰ ਲੱਗਦਾ ਹੋਊਗੀ।
ਹਾਂ
ਉਹ ਗੱਡੀ ਲੇਟ ਲੈ ਕੇ ਆਊ, ਆਪਾਂ ਲੇਟ ਜਾਵਾਂਗੇ, ਫਿਰ ਤੇਰੇ ਉੱਥੇ ਆਖਣਗੇ ਤੇਰਾ ਭਰਾ ਆਖੂ ਅੱਜ ਤਾਂ ਰਹਿ ਪੈ ਤੂੰ ਸਵੇਰੇ ਵਗ ਜੀ।
ਨਾ ਹਾਂ ਜੇ ਛੇ ਮਹੀਨੇ ਤੋਂ ਮੇਰੇ ਪੇਕੀ ਰਾਤ ਲਾ ਦੇਂਗਾ ਤੇ ਫੇਰ ਕੀ ਹੋ ਜੂ? ਨਾ ਮੈਂ ਤੇਰੇ ਸਹੁਰੀ ਰੋਜ਼ ਹੀ ਆ ਪੇਕੀ ਰੋਜ਼ ਹੀ ਰਹਿਨੀ ਆ।
ਮੈਂ ਤਾਂ ਉਹ ਮੈਂ ਤਾਂ ਨਾ ਮੇਰੀ ਗੱਲ ਸੁਣ ਲੈ, ਆਪਦੀ ਭੈਣ ਕੋਲ ਜਾਊਂ, ਉੱਥੇ ਰਾਤ ਕੱਟੂੰਗਾ ਜਾ ਕੇ ਰਾਜਵੀਰ ਕੋਲੇ।
ਹਾਂ ਅੱਛਾ ਤੇਰੀ ਭੈਣ ਬੜਾ ਤੈਨੂੰ ਖੰਡ ਕਿਉਂ ਪਾ ਕੇ ਦਿੰਦੀ ਐ, ਆ ਸੁੱਕੀਆਂ ਰੋਟੀਆਂ ਚੱਕ ਕੇ ਦੇ ਦੂਗੀ ਉੱਥੇ ਤੂੰ।
ਉਹ ਤੈਨੂੰ ਨੀ ਗੱਲ ਦਾ ਪਤਾ, ਜਿਹੜੀ ਗੱਲ ਹੈ ਬੇਬੇ ਨੇ ਮੈਨੂੰ ਗੱਲ ਕਹੀ ਤੀ ਵੀ ਭਾਈ ਰਾਜਵੀਰ ਦੀ ਸੱਸ ਕਦੇ ਮੁੱਕਰ ਨਾ ਜਾਵੇ, ਫਿਰ ਤੂੰ ਪਹਿਲਾਂ ਉੱਥੇ ਹੀ ਵਗ ਜੀ।
ਹਾਂ
ਉਹ ਤਾਂ ਮਿੰਟਾਂ 'ਚ ਹੀ ਮੁੱਕਰ ਜਾਂਦੀ ਬੁੜੀ, ਭਾਈ ਅਸੀਂ ਨਹੀਂ ਛੱਡਣ ਜਾਂਦੇ, ਅਸੀਂ ਨਹੀਂ ਭਾਈ ਇਹਨੂੰ ਤੋਰਦੇ ਹੈਗੇ, ਤੈਨੂੰ ਪਤਾ ਕਿੰਨੀ ਭੈੜੀ ਬੁੜੀ ਆ ਉਹ।
ਉਹ ਕਿਧਰੇ ਨੀ ਮੁੱਕਰਦੀ ਬੁੜੀ, ਹੁਣ ਤਾਂ ਬੁੜੀ ਰਾਜਵੀਰ ਨੇ ਮੂਹਰੇ ਲਾ ਰੱਖੀ ਐ, ਡਰਦੀ ਐ ਬੁੜੀ ਤੋਂ, ਪਾਣੀ ਭਰਦੀ ਐ।
ਚੰਗਾ ਚੰਗਾ ਫਿਰ ਚੁੱਪ ਕਰਕੇ ਹੁਣ ਬਹਿ ਜਾਂਦੇ ਆ, ਠੀਕ ਆ?
ਆਹੋ ਡਰਦੀਆਂ ਇਹ ਪਹਿਲਾਂ ਹੀ ਹੁੰਦੀਆਂ।
ਹਾਂ ਫੋਨ ਕਰ ਲੈ ਹੁਣ ਫਿਰ ਉਹਨਾਂ ਨੂੰ ਵੀ ਗੱਡੀ ਲੈ ਤਾਂ ਜਾਓ ਪਹਿਲਾਂ, ਜੇ ਲੈ ਕੇ ਜਾਓਗੇ ਫਿਰ ਹੀ ਮੁੜ ਕੇ ਆਉਂਗੇ।
ਕਿਹਨੂੰ? ਹੁਣ ਜਦੋਂ ਤਾਈ ਉਹੀ ਗੱਲ ਕਹਿੰਦੀ ਮੁੰਡਾ ਆਊਗਾ, ਮੁੰਡਾ ਚੜਾ ਕੇ ਲਿਆਊਗਾ, ਕੁੜੀ ਫੋਨ ਕਰੂਗੀ। ਹੁਣ ਮੈਂ ਦੱਸ ਕੀ ਕਰ ਸਕਦੀ ਆ ਇਹਦੇ ਚ? ਜੇ ਲੈ ਕੇ ਜਾਂਦੇ ਆ ਗੱਡੀ ਫਿਰ ਤਾਈ ਦਾ ਮੂੰਹ ਐਡਾ ਹੋ ਜੂ।
ਨਵੇਂ ਨਵੇਂ ਨਾ ਪੰਗੇ ਖੜੇ ਕਰ ਦਿੰਨੀ ਐ। ਜੇ ਮੈਂ ਗੱਡੀ ਲੈ ਗਿਆ ਫਿਰ ਤਾਂ ਹੀ ਦੇਖ ਲੈ ਮੈਨੂੰ ਮਿਹਣੇ ਮਾਰੂਗੀ।
ਫਿਰ ਜੇ ਮੈਂ ਜਵਾਬ ਦੇ ਦਿੰਦੀ, ਤੂੰ ਕਹਿੰਦਾ ਜਵਾਬ ਕਿਉਂ ਦਿੱਤਾ?
ਤੈਨੂੰ ਪਤਾ ਨਹੀਂ ਸੀਗਾ ਵੀ ਜਾਣਾ ਤੀ।
ਹਾਂ, ਤੇ ਫਿਰ ਹੁਣ ਮੈਂ ਕੀ ਕਰਾਂ?
ਚੱਲ ਮੋਟਰਸਾਈਕਲ ਤੇ ਵਗ ਚੱਲਦੇ ਆ ਫਿਰ ਆਪਾਂ, ਗੱਡੀ ਖੜੀ ਆ ਘਰੇ ਕਰ।
ਮੈਂ ਤੇ ਜਮਾ ਨਹੀਂ ਚੜ੍ਹਦੀ ਮੋਟਰਸਾਈਕਲ ਤੇ। ਗੱਡੀ ਤੇ ਪੰਜ ਲੱਖ ਰੁਪਇਆ ਕਾਹਦੇ ਵਾਸਤੇ ਲਾਇਆ? ਵਗ ਜਾ ਮੋਟਰਸਾਈਕਲ ਤੇ, ਮੈਂ ਤਾਂ ਡੀਕ ਲੂੰਗੀ, ਕੋਈ ਨਹੀਂ।
ਫਿਰ ਡੀਕੀ ਜਾ ਬੈਠੀ ਹੁਣ। ਪਹਿਲਾਂ ਨੂੰ ਐ ਕਹਿ ਕੇ ਆ ਵੀ ਸਾਡੀ ਗੱਡੀ ਲੈ ਜਾਓ।
ਵੇ ਪੇਕੀ ਮੈਂ ਜਾਣਾ ਕਿ ਤੈਂ ਜਾਣਾ? ਤੂੰ ਐਂ ਕਹਿ ਮੈਨੂੰ ਸਹੁਰਿਆਂ ਦੀ ਕਾਹਲ ਹੈ।
ਮੇਰੀ ਭੈਣ ਨੂੰ ਲਿਆਉਣਾ ਸੀ ਤਾਂ ਕਾਹਲ ਕਰਦਾ ਸੀ, ਕਰਦਾ ਸੀ ਤੇਰੇ ਵਾਸਤੇ ਕਾਹਲ ਮੈਂ।
ਹਾਂ ਪਤਾ ਮੈਨੂੰ ਤੈਨੂੰ ਭੈਣ ਦਾ, ਭੈਣ ਨੂੰ ਤਾਂ ਹੁਣ ਤੜਕੀ ਲੈਣ ਜਾਏਗਾ, ਉੱਥੇ ਹੀ ਰਹਿਣਾ ਪਊ।
ਮੈਨੂੰ ਪਤਾ ਜਿਹੜਾ ਪੰਗਾ ਹੋਣਾ ਤੇ ਉਹੀ ਹੋਊਗਾ।
ਉਹੀ ਹੋਊਗਾ ਫਿਰ ਜਿਹੜਾ ਕੁਝ ਹੋਣਾ।
ਹਾਂ ਬੇਬੇ ਪਹਿਲਾਂ ਕਹੀ ਸੀ ਭਾਈ ਜਵਾਬ ਨਾ ਦੇ ਦੇ ਬੁੱਢੀ।
ਕੋਈ ਨਹੀਂ ਕਹੀ ਜਾਵੇ ਬੇਬੇ,
ਚੰਗਾ ਫਿਰ ਸਾਰਾ ਠੁਣ ਤੇਰੇ ਤੇ ਫੁੱਟੂਗਾ ਹੁਣ।
ਕੋਈ ਨਹੀਂ ਭੰਨਦੀ ਮੇਰੇ ਤੇ ਜਿਹੜਾ ਕੁਝ ਕਰਨਾ। ਉਹੀ ਗੱਲ, ਤੇਰੀ ਮਾਂ ਮੇਰੇ ਤੇ ਜੱਜ ਲੱਗੀ ਐ, ਉਹ ਫਿਰਦੀ ਐ ਪੈਲਾਂ ਪਾਉਂਦੀ। ਉਸੇ ਨੂੰ ਪੁੱਛਦੀ ਆ ਵੀ ਤੈਨੂੰ ਕੀ ਤਕਲੀਫ ਐ? ਆਜੂ ਤੇਰੀ ਕੁੜੀ, ਤੇਰੀ ਕੁੜੀ ਦੱਸ ਕੀ ਉਹੀ ਗੱਲ ਆਪਦੇ ਸਹੁਰੀ ਰਹਿੰਦੀ ਐ।
ਆ ਖੜੀ ਆ ਗੱਡੀ, ਆ ਖੜਾ ਮੋਟਰਸਾਈਕਲ, ਤੁਰਦੀ ਨਹੀਂ, ਪਤਾ ਨਹੀਂ ਕੀ ਦਿਨ ਕਢਾਉਣਗੇ। ਕੁੜੇ ਵੀਰ ਵਗ ਜਾ, ਹੁਣ ਕੋਈ ਦਿਨ ਤਰੀਕ ਕਢਾ ਕੇ ਜਾਉਂਗੇ ਰਾਜਵੀਰ ਨੂੰ ਲੈਣ ਨਾਲ, ਤੂੰ ਆਦੇ ਪੇਕੀ ਵਗ ਜਾ, ਕੋ ਤਿਆਰ ਹੋਈ ਫਿਰਦੀ ਐ।
ਨਾ ਤੂੰ ਮੈਨੂੰ ਕੱਢਣ ਨੂੰ ਫਿਰਦੀ ਐ, ਤੈਨੂੰ ਕੀ ਤਕਲੀਫ ਹੋਈ ਪਈ ਐ? ਤਾਈ ਗੱਡੀ ਪੁੱਛ ਗਈ।
ਹਾਂ ਫੇਰ ਤਾਈ ਗੱਡੀ ਪੁੱਛ ਗਈ, ਫੇਰ ਨਾ ਫੇਰ ਤਾਈ ਗੱਡੀ ਤੁਸੀਂ ਜਵਾਬ ਦੇ ਦਿੰਦੇ ਕਿ ਤੁਸੀਂ ਤਿਆਰ ਹੋਈ ਬੈਠੋ, ਕੁੜੀ ਫੋਨ ਕਰੀ ਜਾਂਦੀ ਆ ਕਿ ਗੱਡੀ ਕੇ ਤਾਈ ਪੁੱਛ ਗਈ।
ਉਹ ਤਾਈ ਕਹਿੰਦੇ ਵੀ ਕੁੜੀ ਚੜਾ ਕੇ ਲਿਆਉਣੀ ਆ ਕੈਂਚੀਆਂ ਤੋਂ।
ਫਿਰ ਉਹਨੂੰ ਆਏ ਕਹਿ ਦਿੰਦੇ ਵੀ ਅਸੀਂ ਤਾਂ ਜਾਣਾਗਾ, ਫਿਰ ਜਰਕਦੇ ਨੇ ਵੀ ਗੱਡੀ ਜਾ ਕੇ ਕੁੜੀ ਚੜਾ ਲਿਓ ਵੀ ਅਸੀਂ ਵੀ ਜਾਣਾ, ਤਿਆਰ ਹੋਏ ਬੈਠੇ ਆ। ਆ ਮੋਟਰਸਾਈਕਲ ਲੈ ਜਾਓ, ਮੋਟਰਸਾਈਕਲ ਖੜਾਗਾ।
ਅੱਛਾ, ਗੱਡੀ ਛੱਡ ਕੇ ਹੁਣ ਮੈਂ ਮੋਟਰਸਾਈਕਲ ਤੇ ਜਾਵਾਂ ਆਪਦੇ ਪੇਕੀ?
ਲੈ ਕੇ ਮੋਟਰਸਾਈਕਲ ਕੀ ਸੁੱਖਾ ਨਵਾਂ ਮੋਟਰਸਾਈਕਲ ਆਪਣਾ।
ਨਾ ਮੈਂ ਮੈਂ ਤਾਂ ਵਗ ਜੂ, ਮੈਂ ਤਾਂ ਕੱਲੀ ਜਾਣੀ ਨੇ ਜਾਣਾ ਹੈ, ਮੈਂ ਤਾਂ ਚੜ ਜੂ ਮੋਟਰਸਾਈਕਲ ਤੇ। ਆ ਜਿਹੜੇ ਛੱਤੀ ਜਵਾਕ ਲੈ ਕੇ ਆਊ ਤੇਰੀ ਕੁੜੀ, ਉਹ ਉਹ ਕਾਹਤੇ ਚੜਨਗੇ? ਉਹ ਤਾਂ ਉਹੀ ਗੱਲ ਆ, ਟੈਂਕੀ 'ਚ ਵੀ ਧਰਨੇ ਪੈਣਗੇ ਅੱਧੇ।
ਓਹੋ ਬਾਖਰੂ, ਹਜੇ ਜਵਾਕੜੀ ਆਈ ਨਹੀਂ, ਪਹਿਲੀ ਮਿਹਣੇ ਦੇਣ ਲੱਗੀ ਛੱਤੀ ਜਵਾਕਾਂ ਦੇ।
ਹਾਂ ਫੇਰ
ਨਾ ਫੇਰ ਚੱਲ ਕੇ ਨਾ ਇਧਰੋਂ ਮੋਟਰਸਾਈਕਲ ਤੇ ਵਗ ਜਾਓ।
ਫਿਰ ਚਾਰ ਜਵਾਕ ਆ ਦੇ, ਚਾਰ ਜਵਾਕ ਮੋਟਰਸਾਈਕਲ ਤੇ ਕਿੱਥੇ ਲੋਟ ਆਉਣਗੇ? ਐ ਕਰਦੇ ਆ, ਆਓ ਬੰਨ੍ਹਦਾ ਨੇ ਆ ਗੁਥਲੀ ਜੀ ਬੰਨ੍ਹਦਾ ਨੇ, ਇੱਕ ਨੂੰ ਇੱਧਰ ਪਾ ਲੈਣਗੇ, ਇੱਕ ਨੂੰ ਇੱਧਰ ਪਾ ਲੈਣਗੇ, ਦੋ ਨੂੰ ਬੁੱਕਲ ਚ ਬਾਹ ਲੂ।
ਮੋਟਰਸਾਈਕਲ
ਹਾਂ ਕਰਾਂ ਨਾ ਫਿਰ।
ਬਾਖਰੂ, ਤੂੰ ਤਾਂ ਗਿਣਤੀਆਂ ਕਰਨ ਲੱਗ ਗਈ ਪਹਿਲੀ। ਮੇਰੀ ਗੱਲ ਸੁਣ ਤੂੰ
ਮੈਂ ਤੈਨੂੰ ਦੱਸਾਂ, ਜਵਾਕ ਆਉਂਦੇ ਆ, ਚੀਜ਼ਾਂ ਸਾਂਭ ਕੇ ਰੱਖੀ, ਜੇ ਕਿਸੇ ਚੀਜ਼ ਦੀ ਤੋੜ ਫੋੜ ਕਰਤੀ ਮੇਰੇ ਦੀ, ਮੈਂ ਭਰਾਉਂਗੀ ਤੇਰੀ ਕੁੜੀ ਤੋਂ, ਇੰਨੀ ਗੱਲ ਯਾਦ ਰੱਖੀ।
ਕੁੜੇ, ਆਏ ਕੋਈ ਜਵਾਕ ਮੇਰੇ ਦੋਤੇ ਰੋਤੀਆਂ ਕੋਈ ਕਾਮਲੇ ਤਾਂ ਨਹੀਂ, ਨਾਲੇ ਮੇਰੇ ਕੋਈ ਕੁੜੀ ਤਾਂ ਨਹੀਂ ਕਾਮਲੀ, ਆਪਦੇ ਘਰੀ ਕੀ ਸੌਰੀ ਕੀ ਰਹਿੰਦੀ ਨਹੀਂ, ਉੱਥੇ ਤਾਂ ਕੋਈ ਤੋੜ ਫੋੜ ਕਰਦੇ ਨਹੀਂ ਚੀਜ਼ਾਂ ਦੀ।
ਅੱਛਾ ਟੇਕ ਕੇ ਖੜ ਜਾ, ਸੌਰੀ ਮੈਂ ਉਹਨਾਂ ਦੇ ਦੇਖਿਆ ਜਾ ਕੇ, ਗੇਟ ਉਹਨਾਂ ਨੇ ਭੰਨੇ ਪਏ ਨੇ, ਸ਼ੀਸ਼ੇ ਉਹਨਾਂ ਨੇ ਭੰਨੇ ਪਏ ਨੇ, ਬੈਡਾਂ ਦੀਆਂ ਬੁਰਕੀਆਂ ਬੜ ਬੜ ਐ, ਉਹੀ ਗੱਲ ਗੱਦੀਆਂ ਕੱਢੀਆਂ ਪਈਆਂ ਗੀਆਂ।
ਕੁੜੇ ਇੰਨੇ ਸਾਲ ਹੋ ਗਏ, ਜੇ ਹੁਣ ਬੈੱਡ ਪੁਰਾਣੇ ਹੋ ਗਏ, ਹੁਣ ਟੁੱਟਣੀ ਨੇ ਅਗਲੇ, ਉਹੀ ਗੱਲ ਪਹਿਲਾਂ ਵਾਲੇ ਬੈੱਡ ਨੇ, ਹੁਣ ਕੋਈ ਨਵੇਂ ਬੈੱਡ ਤਾਂ ਨਹੀਂ।
ਜਾਣਦੀ ਆ ਮੈਂ ਤੇਰੀ।
ਫੇਰ ਕਿਉਂ ਜੇ ਆਪਾਂ ਨਵੇਂ ਲਿਆਂਦੇ।
ਤੇ ਫੇਰ ਨਵੇਂ ਲਿਆਣੋ, ਤੇਰੀ ਧੀ ਦੇ ਕਿਹੜਾ ਕੁਛ ਘਰੇ ਹੈ ਹੀ ਨਹੀਂਗਾ, ਸਭ ਕੁਛ ਹੈ ਰੱਬ ਦਾ ਦਿੱਤਾ। ਹੁਣ ਤੂੰ ਤਾਂ ਸਾਡਿਆਂ ਤੇ ਅੱਖ ਰੱਖਦੀ ਐ ਵੀ ਤੁਸੀਂ ਘਰੇ ਲਿਆਏ, ਮੇਰੀ ਧੀ ਨੂੰ ਵੀ ਬੈੱਡ ਲਿਆ ਕੇ ਦੇ ਦਿਓ, ਸਾਥੋਂ ਖੁਸ਼ੀ ਝੱਕ ਰੱਖ, ਆਪਦੇ ਲਿਆਵੇ ਨਾ ਲਿਆਵੇ।
ਚਲ ਕੋਈ ਨਾ, ਲਿਆ ਲਿਆ ਆਉਣਗੇ, ਕੋਈ ਨਾ। ਤੁਹਾਡੀ ਤੇ ਮੈਂ ਤਾਂ ਕਹਿੰਦੀ ਨਹੀਂ, ਮੈਂ ਤਾਂ ਜਮਾ ਨਹੀਂ ਕਹਿੰਦੀ।
ਹਾਂ
ਜੇ ਦੇ ਦੂੰਗਾ ਫਿਰ ਕੀ, ਕੋਈ ਤੁਹਾਡੇ ਪਰਮਾਤਮਾ ਦਿੱਤਾ ਸਾਰਾ ਕੁਛ ਆਪਣੇ ਨਹੀਂ। ਜੇ ਆਪਾਂ ਦੇ ਦਿਆਂਗੇ ਪੱਚੀ ਹਜ਼ਾਰ ਦੇ ਫਿਰ ਕਿੰਨੇ ਕਹਿੰਦੇ।
ਹਾਂ, ਆ ਗਈ ਨਾ, ਆ ਗਈ ਨਾ ਉਸੇ ਗੱਲ ਤੇ, ਆ ਗਈ ਨਾ ਉਸੇ ਗੱਲ ਤੇ। ਤਾਂ ਹੀ ਮੈਨੂੰ ਕਹਿਨੀ ਐ ਵੀ ਤੂੰ ਛੁੱਟੀਆਂ ਚ ਵਗ ਜਾ, ਮਗਰੋਂ ਕੁੜੀ ਨੂੰ ਬੈੱਡ ਲੈ ਕੇ ਛੱਡ ਆਈਏ। ਬੈੱਡ ਨਹੀਂ ਮੈਂ ਦੇਣ ਦਿੰਦੀ, ਇੰਨੀ ਗੱਲ ਯਾਦ ਰੱਖੀ ਮੇਰੀ। ਪੇਟੀ ਨੂੰ ਜਿੰਦਾ ਲਾ ਕੇ ਜਾਊਂ, ਨਵਾਰੀ ਨੂੰ ਜਿੰਦਾ ਲਾ ਕੇ ਜਾਊਂ, ਆੜਤੀਆਂ ਨੂੰ ਕਹਿ ਕੇ ਜਾਊਂ ਵੀ ਇੱਕ ਰੁਪਈਆ ਨਹੀਂ ਇਹਨਾਂ ਨੂੰ ਦੇਣਾ ਕਿਸੇ ਵੀ ਚੀਜ਼ ਵਾਸਤੇ। ਬੈੱਡ ਛੱਬੀ ਹਜ਼ਾਰ ਦੇ ਆਏ ਨਾ, ਐ ਕੋਈ ਝਾੜੀ ਪੈਸੇ ਨਹੀਂ ਲੱਗਦੇ।
ਕੁੜੀ ਤਾਂ ਇੱਕ ਪਹਿਲਾਂ ਕਾਇ ਵੇਰੀ ਕਹਿੰਦੀ ਸੀ, ਆਦੀ ਨੀ ਮਾਂ ਆਪਣੇ ਬੈੱਡ ਕੀ ਸੋਹਣੇ ਨੇ, ਕਹਿੰਦੀ ਕਹੇ ਜੇ ਆਪਾਂ ਲਿਆਂਦੇ ਆ ਕੁਛ, ਕਹਿੰਦੀ ਮੈਂ ਪੈਸੇ ਪਾ ਦਿਆਂ ਕੋ ਤੁਸੀਂ ਪਾ ਦਿਓ, ਜੇ ਕਹਿੰਦੀ ਮੇਰਾ ਬਾਈ ਮੈਨੂੰ ਛੱਡ ਜੇ, ਕਹਿੰਦੀ ਬੈੱਡ ਉਹੇ ਜੇ ਸੌ ਕਰੋ ਤਾਂ ਬਾਹਰ ਬੜਾ ਹੀ ਦਿਲ ਕਰਦਾ ਇਹ ਜੇ ਬੈੱਡਾਂ ਨੂੰ।
ਹਾਂ ਬਸ ਬਸ, ਦੇਖ ਲਈ ਮੈਂ ਤੁਹਾਡੀ ਮਾਵਾਂ ਧੀਆਂ ਦੀ ਬੱਦਲਵਾਈ। ਮੈਂ ਤਾਂ ਛੁੱਟੀਆਂ 'ਚ ਹੀ ਨਹੀਂ ਜਾਂਦੀ, ਤੇਰੀ ਕੁੜੀ ਨੂੰ ਆ ਕੇ ਮੁੜ ਜਾਂਦੇ, ਮੈਂ ਤਾਂ ਫੇਰ ਜਾਊਂ। ਤੁਹਾਡਾ ਤਾਂ ਹੀ ਨਹੀਂ ਪਤਾ ਜੇ ਕਿਤੋਂ ਪੈਸੇ ਨਾ ਮਿਲੇ ਨਾ, ਤੇਰੀ ਧੀ ਆਹੀ ਬੈੱਡ ਚੱਕ ਕੇ ਉੱਡ ਜੇ। ਹਾਂ, ਤੁਸੀਂ ਤਾਂ ਕੈਂਟਰ ਲਿਆ ਕੇ ਨਾ।
ਵਾਖਰੂ ਨਾ, ਤੂੰ ਤਾਂ ਹੁਣ ਤਿਆਰ ਹੋਈ ਬੈਠੀ ਹੈਂਗੀ, ਹੁਣ ਕਿ ਮੈਂ ਜਾਂਦੀ ਨੀ, ਜੇ ਮੈਂ ਹੁਣ ਬੈੱਡਾਂ ਦਾ ਬਿਰਬਾ ਪਾਤਾ ਤੈਨੂੰ।
ਮੈਂ ਨਹੀਂ ਜਾਂਦੀ, ਮੇਰੀ ਮਰਜ਼ੀ, ਜਿੱਦੇ ਮੇਰਾ ਜੀ ਕਰੇ ਮੈਂ ਵਗ ਜੂੰ।
ਚੱਲ ਚੰਗਾ ਵਧੀਆ, ਨਾ ਜਾਵੇਂਗੀ, ਅਸੀਂ ਤਾਂ ਮਾਵਾਂ ਧੀਆਂ ਵਧੀਆ ਸੌਂਕਾ ਬਹਿ ਕੇ ਖਾਇਆ ਕਰਾਂਗੇ, ਸਾਨੂੰ ਤਾਂ ਮੌਜ ਹੀ ਆ, ਅਸੀਂ ਕਿ ਤੈਨੂੰ ਮੱਲੋ ਮੱਲੀ ਘੱਟ ਦਿਆਂ ਵੀ ਤੂੰ ਜਾ ਆਪਦੇ ਪੇਕੀ।
ਹਾਂ ਦੇਖ, ਗੱਡੀ ਲੈ ਕੇ ਜਾਂਦੇ ਆ ਤਾਏ ਕੇ, ਉਹ ਕੁੜੀ ਨੂੰ ਚੜਾ ਕੇ ਲਿਆਉਂਦੇ ਆ। ਜਦੋਂ ਕੋਈ ਨਹੀਂ, ਜਦੋਂ ਆ ਗਈ ਗੱਡੀ ਫਿਰ ਤੇਰੀ ਧੀ ਨੂੰ ਲਿਆਊਗਾ। ਤੇ ਮੈਂ ਤਾਂ ਜਾਂਦੀ ਨਹੀਂ, ਜਾਣਾ ਮੇਰਾ ਤਾਂ ਕੈਂਸਲ, ਛੁੱਟੀਆਂ 'ਚ ਕੈਂਸਲ, ਮੈਂ ਤਾਂ ਜਾਂਦੀ ਨਹੀਂ।
ਚੱਲ ਵਧੀਆ ਚੰਗਾ, ਨਾ ਜਾ।
ਹਾਂ,
ਚੱਲ ਫਿਰ ਮੁੰਡਾ ਤੇ ਮੋਟਰਸਾਈਕਲ ਤੇ ਵਗ ਜਾਂਦਾ।
ਨਾਲੇ ਦੇਖ ਆਪਦੇ ਦੋਤੇ ਦੋਤੀਆਂ ਨੂੰ ਸਮਝਾ ਦੀ, ਏਸੀ ਵਾਲੇ ਕਮਰੇ 'ਚ ਚੱਪਲਾਂ ਲੈ ਕੇ ਨਾ ਵੜਨ, ਮੇਰੇ ਬੈੱਡਾਂ ਤੇ ਨਾ ਚੜਨ।
ਫਿਰ ਤੂੰ ਆਈ ਕਹਦੇ ਵੀ ਕੁੜੀ ਆਪਣੀ ਆ ਵੀ ਨਾ ਰਾਜਵੀਰ ਆਪ- ਆਪਣੇ ਘਰੇ ਵੀ ਇੱਥੇ ਅੰਦਰ ਰੇਤਾ ਕਰਿਆ ਕਰਨਗੇ।
ਮੈਂ ਕਦ ਰੋਕਦੀ ਆ? ਮੈਂ ਕਿੱਥੇ ਰੋਕਦੀ ਆ ਹੁਣ ਤੋਂ? ਆਹ ਸ਼ਟਰ ਪਿਆ ਇੱਥੇ ਮੰਜਾ ਡਾ ਦੀ, ਆਹ ਬਰਾਂਡਾ ਪਿਆ ਇੱਥੇ ਬਾਹ ਲਈ।
ਅੱਛਾ
ਆਪਦੇ ਦੋਤੇ ਦੋਤੀਆਂ ਨੂੰ ਕੰਟਰੋਲ 'ਚ ਰੱਖੀ ਪੂਰਾ ਖਿੱਚ ਕੇ।
ਨਾ ਕਹ ਤੂੰ ਆ-
ਤੇ ਜੇ ਮੇਰੇ ਸਾਹਮਣੇ ਆ ਗਏ, ਮੇਰੇ ਬੈੱਡਾਂ ਤੇ ਚੜਦੇ ਦੇਖ ਲੈ, ਮੈਂ ਲਾਉਂਗੀ ਉਹਨਾਂ ਦੇ ਥੱਪੜ, ਫਿਰ ਮਾਵਾਂ ਧੀਆਂ ਮੇਰੇ ਨਾਲ ਲੜਾਈ ਨਾ ਕਰਿਓ। ਤੇ ਜੇ ਆਪਦਿਆਂ ਨੂੰ ਅੰਦਰ ਬਾੜਨਾ, ਪੈਰ ਧੋ ਕੇ ਨਮਾ ਧਮਾ ਕੇ ਫੇਰ ਕਮਰੇ 'ਚ ਬਾੜਨੇ ਆ, ਰੇਤੇ ਲਿਬੜੇ ਨਹੀਂ ਬਾੜਨੇ।
ਨਾ ਕਦੋਂ ਆਪਣੇ ਜਵਾਕ ਆਪਦੇ ਨਾਨਕੀ ਜਾਂਦੇ ਨਾ, ਤੂੰ ਕਿਵੇਂ ਏਸੀ ਵਾਲੇ ਕਮਰੇ 'ਚ ਲੈ ਕੇ ਵੜ ਜਾਂਦੀ ਆਂ? ਉਹ ਮੈਂ ਮੇਰੇ ਦੋਤੇ ਦੋਤੀਆਂ ਦਾ ਨੀ ਜੀ ਕਰਦਾ ਆਪਣੇ ਏਸੀ ਵਾਲੇ ਕਮਰੇ 'ਚ ਵੜਨ ਨੂੰ।
ਮੇਰੇ ਜਵਾਕ, ਮੇਰੇ ਜਵਾਕ ਤਾਂ ਇੰਨਾ ਰੇਤਾ ਨਹੀਂ ਲੱਗਣ ਦਿੰਦੇ ਪੈਰ ਤੇ।
ਹਾਂ
ਤੇਰੇ ਦੋਤੇ ਦੋਤੀਆਂ ਡੰਗਰਾਂ ਵਾਂਗੂ ਰੇਤਾ ਜਿਵੇਂ ਕਿਤੇ ਦੇਖੀ ਨਹੀਂ ਹੁੰਦਾ, ਲੇਟ ਲੇਟ ਕੇ ਆਉਣਗੇ ਰੇਤੇ 'ਚ।
ਅੱਛਾ, ਉਹਦਾ ਤੇਰੇ ਆਪਦੇ ਆ, ਤੈਨੂੰ ਤਾਂ ਮੋਹ ਆਉਂਦਾ, ਉਹ ਮੇਰੇ ਦੋਤੇ ਦੋਤੀਆਂ, ਤੂੰ ਤਾਂ ਰੇਤਾ ਪਰਖਦੀਆਂ ਉਹਨਾਂ ਨੂੰ।
ਹਾਂ ਨਾ ਫਿਰ ਐਡੀ ਤੈਨੂੰ ਮੋਹ ਆਉਂਦਾ ਨਾ ਦੋਤੇ ਦੋਤੀਆਂ ਦਾ, ਐਂ ਕਰ ਇੱਧਰਲੇ ਕਮਰੇ 'ਚ ਲਿਆ ਕੇ ਏਸੀ ਲਵਾ ਲਾ ਤੇ ਉੱਥੇ ਹੀ ਲੈ ਕੇ ਬਹਿ ਜਾ ਕਰ ਆਪਦਿਆਂ ਨੂੰ।
ਫਿਰ ਲਵਾਉਣਾ ਹੀ ਪਊਗਾ ਹੁਣ ਫਿਰ ਮੈਨੂੰ, ਹੋਰ ਕੀ ਮੈਂ ਕਰੂੰਗੀ?
ਹਾਂ ਲਿਆ ਮੇਰਾ।
ਮੈਂ ਆਪਦੀ ਕੋਈ ਕਿਸ਼ਤ ਭਰ ਦਿਆ ਕਰੂੰਗੀ, ਅਸੀਂ ਤਾਂ ਇੱਧਰ ਹੀ ਲਵਾ ਲਾਂਗੇ, ਇੱਧਰ ਹੀ ਮੈਂ ਤਾਂ ਆਪਦੇ ਦੋਤੇ ਦੋਤੀਆਂ ਨੂੰ ਪਾ ਲਿਆ ਕਰੂੰਗੀ।
ਹਾਂ
ਭਾਈ ਨਾ ਵੜਨ ਦਿਆ ਕਰ ਆਪਦੇ ਕਮਰੇ 'ਚ ਫਿਰ ਹੁਣ ਹੋਰ ਕੀ ਆ?
ਆ ਕਿਸ਼ਤਾਂ ਵਾਲੀ ਜਿਹੜੀ ਗੱਲ ਕਰੀਏ ਨਾ, ਅੱਜ ਤੋਂ ਬਾਅਦ ਨਾ ਮੁੜ ਕੇ ਕਰੀ। ਮੈਂ ਤੈਨੂੰ ਦੱਸਾਂ, ਕਿਸ਼ਤ ਜਿਹੜੀ ਜਾਊਗੀ ਸਾਡੇ ਘਰੋਂ ਹੀ ਜਾਊਗੀ, ਤੂੰ ਕਿੱਥੋਂ ਭਰ ਦੇਂਗੀ? ਨਾ ਰੁਪਈਆ ਤੇਰਾ ਪੰਦਰਾਂ ਸੌ ਆਉਂਦਾ ਤੇ ਏਸੀ ਦੀ ਕਿਸ਼ਤ ਜਾਂਦੀ ਹੈ ਤਿੰਨ ਹਜ਼ਾਰ, ਕਿੱਥੋਂ ਭਰੇਂਗੀ?
ਕਿ ਤੁਹਾਡੇ ਘਰੋਂ ਕੀ ਜਾਊਗੀ? ਹਾਂ, ਮੈਂ ਮੈਂ ਪੰਦਰਾਂ ਸੌ ਹੀ ਬਣਾ ਲੂੰਗੀ, ਪੰਦਰਾਂ ਸੌ ਦੀ ਕਿਸ਼ਤ ਕਰਾ ਲੂੰਗੀ ਫਿਰ, ਹੋਰ ਕੀ ਆ?
ਅੱਛਾ, ਚਾਰ ਪੰਜ ਸਾਲ ਭਰੀ ਜਾਏਂਗੀ।
ਹਾਂ, ਭਰੀ ਜਾਊਂਗੀ ਫਿਰ, ਹੁਣ ਹੋਰ ਕੀ ਕਰੂੰਗੀ?
ਲੋੜ ਨਹੀਂ, ਮੈਂ ਤੈਨੂੰ ਤਾਂ ਟਿਕ ਕੇ ਬਹਿ ਜਾ। ਜੇ ਤਾਂ ਆਹੀ ਗੱਲ ਪੱਖਾ ਲਾਉਣਾ ਇੱਥੇ ਵਿਹੜੇ 'ਚ ਤਾਂ ਲਾ ਕੇ ਪੈ ਜਾ ਕਰੋ ਤੇ ਨਹੀਂ ਐਂ ਮੰਜੇ ਡਾਲਿਆ ਕਰਿਓ।
ਚਲ ਕੋਈ ਨਾ, ਉਹ ਤਾਂ ਮੈਂ ਆਪਦੀ ਮਰਜ਼ੀ ਕਰੂੰਗੀ, ਉਹ ਤਾਂ ਮੈਂ ਆਪਦੇ ਮਨ ਨਾਲ ਸੋਚੂੰਗੀ ਵੀ ਏਸੀ ਲਿਆਉਣਾ ਕਿ ਕਿਉਂ ਪੱਖਾ ਲਾਉਣਾਗਾ।
ਹਾਂ,
ਉਹ ਤਾਂ ਮੈਂ ਨਾ ਤੇਰੇ ਆਖੇ ਤੋਂ ਏਸੀ ਲਿਆਉਣ ਲੱਗੀਆਂ ਤੇ ਨਾ ਮੈਂ ਹਟਣ ਲੱਗੀ ਆਂਗੀ।
ਏਸੀ ਤਾਂ ਫੇਰ ਹੀ ਲਿਆਏਂਗੀ ਮੈਂ, ਜੇ ਤੈਨੂੰ ਲਿਆਉਣ ਦੇਊਂ। ਜੇ ਮੈਂ ਛੁੱਟੀਆਂ 'ਚ ਜਾਊਂ, ਮੈਂ ਜਾਂਦੀ ਨਹੀਂ। ਮੈਨੂੰ ਸਾਰਾ ਪਤਾ ਹੈ ਵੀ ਮਗਰੋਂ ਕੀ ਕੀ ਚੰਦ ਚੜਾਉਂਗੀਆਂ ਇੱਥੇ, ਝੋਲੇ ਭਰ ਭਰ ਲੈ ਜਾਊਗੀ, ਨਾਲੇ ਨਾਲੇ ਜਵਾਕ ਜੇ ਇੱਥੇ ਗਾਹ ਪਾ ਕੇ ਵਗ ਜਾਣਗੇ, ਮਗਰੋਂ ਮੈਂ ਬਿਲਕੀ ਜਾਊਂਗੀ, ਉਹਨਾਂ ਦਾ ਤਾਂ ਹੀ ਨਹੀਂ ਪਤਾ। ਉਹੀ ਗੱਲ, ਬੈਡਾਂ ਦੀ ਭਲਾਈ ਪੱਟ ਜਾਣ ਬਾਂਦਰਾਂ ਵਰਗੇ ਨਾ।